ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੁਲਿਸ ਮੁਸਤੈਦੀ ਦੇ ਨਾਲ ਛਾਪੇਮਾਰੀ ਕਰ ਰਹੀ ਹੈ ਤੇ ਇਸ ਦੇ ਚਲਦੇ ਹੀ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਇਸੇ ਲੜੀ ਦੇ ਚਲਦੇ ludhiana ਦੇ ਆਬਕਾਰੀ ਵਿਭਾਗ ਨੇ ਇੱਕ ਵਿਅਕਤੀ ਨੂੰ ਚੌਵੀ ਪੇਟੀਆਂ ਨਾਜਾਇਜ਼ ਸ਼ਰਾਬ ਸਮੇਤ ਕਾਬੂ ਕੀਤਾ ਹੈ। excise ਮਹਿਕਮੇ ਦੇ ਇੱਕ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ machiwara ਸਰਕਲ ਦੇ ਵਿੱਚ ਤਾਇਨਾਤ ਇੰਸਪੈਕਟਰ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਧਨਾਨਸੂ ਦੇ ਨੇੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਕਾਮਿਆਂ ਨੂੰ ਨਾਜਾਇਜ਼ ਸ਼ਰਾਬ ਸਪਲਾਈ ਹੋ ਰਹੀ ਹੈ ਤੇ ਵਿਭਾਗ ਦੀ ਟੀਮ ਨੇ ਜਦੋਂ ਸਪਲਾਈ ਕਰਨ ਵਾਲੇ ਦਾ ਪਿੱਛਾ ਕੀਤਾ ਤਾਂ ਇਹ ਸ਼ਰਾਬ ਇੱਕ ਫੈਕਟਰੀ ਦੇ ਨੇੜੇ ਬਣੇ ਸ਼ੈੱਡ ਦੇ ਅੰਦਰ ਰੱਖੀ ਹੋਈ ਮਿਲੀ ਤੇ ਇੱਥੋਂ ਇਹ ਮਜ਼ਦੂਰਾਂ ਨੂੰ ਵੇਚੀ ਜਾਂਦੀ ਸੀ। ਇਸ ਮੌਕੇ excise ਮਹਿਕਮੇ ਵੱਲੋਂ ਚੌਵੀ ਪੇਟੀਆਂ ਤੋਂ ਵੱਧ ਨਾਜਾਇਜ਼ ਸ਼ਰਾਬ ਬਰਾਮਦ ਕਰ ਲਈ ਹੈ ਤੇ ਸਪਲਾਈ ਕਰਨ ਵਾਲੇ ਨੂੰ ਵੀ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਬਰਜਿੰਦਰ ਸਿੰਘ ਹੈ, ਇਹ ਜਿਹੜੀ ਸ਼ਰਾਬ ਸਪਲਾਈ ਕਰਦਾ ਇਸ ਏਰੀਏ 'ਚ। ਤੁਹਾਨੂੰ ਜਿਵੇਂ ਪਤਾ ਕਿ ਇਸ ਵਾਰੀ ਜਿਹੜੇ ਹੈਗੇ ਆ ਆਬਕਾਰੀ ਮਾਲੀਆ ਪੈਣ ਕਰਕੇ ਨਾ ਲ- ਜਿਹੜੇ ਠੇਕੇ ਪਹਿਲਾਂ ਹੀ ਬਹੁਤ ਮਹਿੰਗੇ ਨੇ ਗਰੁੱਪ ਤੇ ਠੇਕੇਦਾਰਾਂ ਦੀਆਂ ਵੀ ਟੀਮਾਂ ਐਕਟਿਵ ਨੇ ਤਾਂ ਕਿ ਉਹਨਾਂ ਦੇ ਏਰੀਏ 'ਚ ਕੋਈ najayaz ਸ਼ਰਾਬ ਨਾ ਸਿੱਟੇ। ਤੇ ਸਾਡੇ ਇੰਸਪੈਕਟਰ ਸਾਹਿਬ ਵੀ ਲੱਗੇ ਹੋਏ ਸੀ ਇਹਦੇ ਮਗਰ। ਇਹਦੀ ਗੱਡੀ ਦਾ ਪਿੱਛਾ ਕਰਦੇ ਕਰਦੇ ਇਸ ਗੋਡਾਊਨ 'ਚ ਅਸੀਂ ਪਹੁੰਚੇ ਹਾਂ ਤੇ ਸਾਨੂੰ ਜਿਹੜੀ ਆ ਗਿਆ ਸਾਢੇ ਚੌਵੀ ਪੇਟੀਆਂ ਦਾਰੂ ਦੀਆਂ ਮਿਲੀਆਂ ਨੇ ਤੇ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ। ਹੁਣ ਅਗਲੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਨੇ ਕਿਹਨਾਂ ਕਿਹਨਾਂ ਨਾਲ ਜੁੜੇ ਹੋਏ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹਨੂੰ ਸਪਲਾਈ ਕਰਦੇ ਨੇ।
ਇਹ ਏਰੀਆ ਕਿਹੜਾ ਇੱਥੋਂ najayaz ਸ਼ਰਾਬ ਮਿਲਾਈ ਹੋਈ?
ਇਹ ਜੀ ਧਨਾਸੂ ਹੈ ਜੀ, ਧਨਾਸੂ ਜਿਹੜਾ, ਹਾਂਜੀ, ਧਨਾਸੂ ਜੇ ਜਿਹੜੀ ਇੰਡਸਟਰੀ ਏਰੀਆ ਹੈ, ਉਹਦੇ 'ਚ ਇੱਕ ਲੇਬਰ ਸ਼ੈੱਡ ਹੈਗੀ, ਉੱਥੇ ਪਿਆ ਸੀ ਮਾਲ, ਉੱਥੋਂ ਰਿਕਵਰੀ ਕੀਤੀ।
ਅੱਛਾ, ਇੱਥੇ ਇੰਡਸਟਰੀ ਏਰੀਆ ਜਿਹੜੇ ਲੇਬਰ ਲੂਬਰ ਨੂੰ ਸਪਲਾਈ ਕਰਦਾ ਸੀ ਜ਼ਿਆਦਾ? ਆਪਣੇ ਏਰੀਆ 'ਚ ਕੋਈ ਨਕਲੀ ਸ਼ਰਾਬ ਵਾਲੇ ਮਾਮਲੇ ਤਾਂ ਨਹੀਂ ਸਾਹਮਣੇ, ਜਿੱਦਾਂ ਉਹ ਮਜੀਠੀ ਹਲਕੇ 'ਚ ਨਾ ਮਾਮਲੇ?
ਨਹੀਂ ਨਹੀਂ, ਐਸ ਸੱਚ ਨਹੀਂ ਹੈ। ਬਾਕੀ ਸਰਕਾਰ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਲੇਟੈਸਟ ਇੰਸੀਡੈਂਟ ਅੰਮ੍ਰਿਤਸਰ ਜ਼ਿਲ੍ਹੇ 'ਚ ਮਜੀਠਾ ਹਲਕੇ 'ਚ ਹੋਇਆ, ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ। ਉਹ ਇਹ ਵਾਕਿਆ ਸਾਡੇ ਲੁਧਿਆਣੇ ਵਿੱਚ ਨਾ ਹੋਵੇ, ਉਹਦੇ ਲਈ ਸਾਡੀਆਂ ਟੀਮਾਂ ਤੇ ਠੇਕੇਦਾਰ ਵੀ ਤੇ ਸਾਡੀ ਲੋਕਲ ਪੁਲਿਸ ਵੀ ਸਾਡਾ ਸਾਥ ਦੇ ਰਹੀ ਹੈ। ਉਹਦੇ ਫਿਰ ਸਾਡੀ ਪੂਰੀ ਮੁਸਤੈਦੀ ਹੈ ਕਿ ਅਜਿਹਾ ਕੋਈ ਕਾਂਡ ਨਾ ਹੋਵੇ, ਉਹਦੇ ਲਈ ਅਸੀਂ ਸਰਗਰਮ ਹਾਂ।
Jagbani ਟੀਵੀ ਲਈ machiwara ਤੋਂ ਗੁਰਦੀਪ ਟੱਕਰ ਦੀ ਰਿਪੋਰਟ।